ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਸ਼ਾਮ ਦੇ ਟਾਈਮ ਨਿਕਲੇ ਸੀਗੇ ਬਾਹਰ ਤੇ ਸਾਡੇ ਸ਼ਹਿਰ ਦਾ ਦ੍ਰਿਸ਼ ਕੁਛ ਕ੍ਰਿਸਮਸ ਦੀਆਂ ਤਿਆਰੀਆਂ ਦਾ ਦੋਸਤੋ ਇੱਦਾਂ ਆ। ਤੇ ਸਨੀ ਵੀ ਮੇਰੇ ਨਾਲ ਆ, ਤਾਂ ਮੈਂ ਕਿਹਾ ਅੱਜ ਸ਼ਾਮ ਦਾ ਤੁਹਾਡੇ ਨਾਲ ਵਿਊ ਸਾਂਝਾ ਕਰ ਲਈਏ। ਆ ਦੇਖੋ, ਸਾਡਾ ਜਿਹੜਾ ਸਕੂਲ ਵਾਲਾ ਰੋਤਾਤੋਰੀਆ ਆ, ਰਾਊਂਡ ਅਬਾਊਟ ਆ ਜਾਂ ਚੌਂਕ ਆ, ਉਹ ਇੰਨਾ ਸੋਹਣਾ ਤਿਆਰ ਕੀਤਾ ਆ ਤੇ ਬਹੁਤ ਹੀ ਸੋਹਣਾ ਮਨਮੋਹਕ ਜਿਹਾ ਦ੍ਰਿਸ਼ ਆ। ਤੁਹਾਨੂੰ ਭਾਵੇਂ ਛੋਟਾ ਜਿਹਾ ਵਲੌਗ ਅਸੀਂ ਬਣਾ ਕੇ, ਵੀਡੀਓ ਬਣਾ ਕੇ ਅਸੀਂ ਸੈਂਡ ਕਰਾਂਗੇ, ਦੇਖਿਓ, ਸਾਰਿਆਂ ਨੂੰ ਤੁਹਾਨੂੰ ਬਹੁਤ ਵਧੀਆ ਲੱਗੂਗਾ। ਤੇ ਸਨੀ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਦਾ ਸਤਿ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਓ ਜੀ, ਸਨੀ ਨੇ ਫਤਿਹ ਬੁਲਾਤੀ ਆ। ਸੋ ਦੋਸਤੋ, ਇਹ ਬਹੁਤ ਸੋਹਣਾ ਦ੍ਰਿਸ਼ ਆ ਅੱਜ ਦਾ, ਤੁਹਾਨੂੰ ਅੱਜ ਦਿਖਾਲਦੇ ਆ ਸਾਰੇ ਪਾਸੇ ਘੁਮਾ ਕੇ। ਆ ਦੇਖੋ, ਕੁਛ ਇਹੋ ਜਿਹਾ ਵਿਊ ਆ ਫਾਸਾਨੋ ਦਾ। ਆ ਦੇਖੋ, ਤੇ ਬਹੁਤ ਹੀ ਵਧੀਆ ਮਨਮੋਹਕ ਜਿਹਾ ਸ਼ਹਿਰ ਨੂੰ ਸਜਾਇਆ ਹੋਇਆ ਆ ਇਹਨਾਂ ਨੇ। ਭਾਵੇਂ 10 ਮਿੰਟ ਲਈ ਜਾਂ 5 ਮਿੰਟ ਲਈ ਤੁਹਾਡੇ ਨਾਲ ਸਾਂਝ ਪਾਵਾਂਗੇ, ਤੁਸੀਂ ਦੇਖਿਓ, ਕਿਉਂਕਿ ਠੰਡ ਬਹੁਤ ਜ਼ਿਆਦਾ ਆ ਤੇ ਅਸੀਂ ਕਿਹਾ ਚਲੋ ਤੁਹਾਡੇ ਨਾਲ ਸਾਂਝਾ ਕਰਦੇ ਆ। ਅੱਜ ਕਾਫੀ ਦਿਨਾਂ ਬਾਅਦ ਦੋਸਤੋ ਬਾਹਰ ਨਿਕਲੇ ਸੀ। ਥੋੜ੍ਹੀ ਜਿਹੀ ਸਿਹਤ ਇਹਦੀ ਸਨੀ ਦੀ ਵੀ ਤੇ ਥੋੜ੍ਹੀ ਜਿਹੀ ਘਰ ਵਾਲਿਆਂ ਦੀ ਵੀ ਖਰਾਬ ਸੀ, ਇਸ ਕਰਕੇ ਫਿਰ ਅਸੀਂ ਬਹੁਤਾ ਬਾਹਰ ਨਹੀਂ ਨਿਕਲੇ ਤੇ ਅੱਜ ਤੁਹਾਨੂੰ ਦਿਖਾਉਨੇ ਆ। ਠੀਕ ਹੈ ਦੋਸਤੋ, ਚੌਂਕ 'ਚ ਫੁੱਲ ਤਾਂ ਲਾਇਓ ਆ ਇਹਨਾਂ ਨੇ, ਪਰ ਕਾਫੀ ਠੰਡ ਕਰਕੇ ਨਾ ਖਰਾਬ ਹੋ ਗਿਆ। ਇਹ ਹੁਣ ਕੋਰਾ ਬਹੁਤ ਪੈ ਰਿਹਾ, -2-3 ਜਾ ਰਿਹਾ ਦੋਸਤੋ। ਤੇ ਤੁਹਾਨੂੰ ਦਿਖਾਲਦੇ ਆਂ ਵੀਆ ਰੋਮਾ ਦਾ ਵਿਊ ਸਾਰਾ ਹੁਣ। ਲਓ ਦੋਸਤੋ, ਠੰਡ ਜ਼ਿਆਦਾ ਕਰਕੇ ਗੱਡੀ ਖੜ੍ਹੀ ਕਰਤੀ ਆ ਥੋੜ੍ਹੀ ਦੂਰ। ਤੇ ਦੇਖੋ ਕਿੰਨਾ ਸੋਹਣਾ ਟਰੀ ਇਹਨਾਂ ਨੇ ਬਣਾਇਆ ਆ। ਤੇ ਲੋਕ ਨਾ ਮਤਲਬ ਰੱਬ ਤਾਂ ਕਹਿੰਦੇ ਹੁੰਦੇ ਰੱਬ ਹੀ ਹੁੰਦਾ। ਦੇਖੋ ਕਿਆ ਸੋਹਣੀ ਰੱਥ ਬਣਾਈ ਓ ਆ। ਆਹ ਦੇਖੋ, ਤੇ ਇੱਧਰ ਟਰੀ ਬਣਾਇਆ, ਟਰੀ ਦੇ ਨਾਲ ਨਾਲ ਬਹੁਤ ਸੋਹਣੇ ਸੋਹਣੇ ਇਹਨਾਂ ਨੇ ਨਾ, ਆਹ ਦੇਖੋ ਤੇ ਇਹ ਵੀਆ ਰੋਮਾ ਆ, ਬਹੁਤ ਸੋਹਣਾ ਸਜਾ ਆ। ਚੱਲਦੇ ਹੌਲੀ ਹੌਲੀ ਜਿੰਨਾ ਕੁ ਜਾ ਹੁੰਦਾ ਤੁਹਾਨੂੰ ਦਿਖਾਉਣੇ ਆ। ਤੇ ਬਹੁਤ ਸੋਹਣੀ ਚੀਜ਼ ਬਣਾਈ ਓ ਆ। ਆਹ ਤੁਹਾਨੂੰ ਦੂਰੋਂ ਖੜਾ ਹੋ ਕੇ ਦਿਖਾਲਦਾ, ਦੇਖਣ ਵਾਲੀ ਚੀਜ਼ ਆ। ਸਾਡਾ ਸਨੀ ਮੁਆਇਨਾ ਕਰ ਰਿਹਾ। ਤੇ ਸਨੀ ਇੱਧਰ ਇੱਧਰ, ਛੇੜਨਾ ਨਹੀਂ ਕੁਝ ਵੀ, ਹੱਥ ਨਹੀਂ ਲਾਉਣਾ ਕਿਸੇ ਚੀਜ਼ ਨੂੰ। ਆ ਸਨੀ ਵੀਰੇ ਤੂੰ ਬੈਠਾ ਆ? ਸਨੀ ਵੀਰਾ ਆ ਨਾ? ਹਾਂ ਹਾਂ ਹਾਂ, ਬਾਬੋ ਨਤਾਲੇ ਆ। ਓਕੇ, ਇਹ ਬਾਬੋ ਨਤਾਲੇ ਆ ਨਾ। ਕੁਛ ਇਹੋ ਜਿਹਾ ਮਨਮੋਹਕ ਜਿਹਾ ਦ੍ਰਿਸ਼ ਆ। ਆ ਬਾਬੋ ਨਤਾਲੇ ਸਨੀ, ਆਹ ਦੇਖ ਲਾ। ਆਹੋ ਆਹੋ, ਆਹ ਦੇਖ। ਨੋ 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 ਤੋਕਾਰੇ, ਨੋ ਨੋ ਤੋਕਾਰੇ। ਖਿੱਚ ਲਈ ਆ ਤੇਰੀ, ਆ ਗਈ ਵੀਡੀਓ ਬਣ ਗਈ ਆ। ਆਹੋ, ਤੇਰੀ ਸਪੈਸ਼ਲ ਖਿੱਚਣੀ ਆ ਕੋਈ, ਦੱਸ। ਆ ਜਾ ਆ ਜਾ, ਆਹੋ, ਬਹੁਤ ਸੋਹਣੀ ਬਣੀ ਆ ਤੇਰੀ, ਆ ਜਾ। ਸੋ ਇਹ ਤਾਂ ਬਣਾਇਆ ਸੀ ਦੋਸਤੋ ਜਿਹੜਾ ਸਾਡਾ ਵੀਆ ਰੋਮਾ ਦਾ ਜਿਹੜਾ ਸਟਾਰਟਿੰਗ ਪੁਆਇੰਟ ਆ ਜਾਂ ਐਂਡ ਪੁਆਇੰਟ ਆ। ਤੇ ਇਦਾਂ ਹੀ ਤੁਹਾਨੂੰ ਹੁਣ ਵੀਆ ਰੋਮਾ 'ਚ ਲੈ ਕੇ ਚੱਲਦੇ ਆ। ਦੇਖਿਓ ਕਿਆ ਸੋਹਣੀ ਸਜਾਵਟ ਕੀਤੀ ਆ, ਦੇਖਣ ਵਾਲਾ ਮਨਮੋਹਕ ਜਿਹਾ ਦ੍ਰਿਸ਼ ਆ। ਆ ਜਾਓ ਫਿਰ ਚੱਲਦੇ ਆ। ਲਓ ਦੋਸਤੋ, ਫਾਰਮੇਸੀਆਂ ਹਲੇ ਖੁੱਲੀਆਂ ਆ ਤੇ ਇੱਧਰ ਪਿਸਰੀਆ ਕਬਾਬ ਵੀ ਖੁੱਲਾ ਤੇ ਪੀਜ਼ਾ ਅਸੀਂ ਖਾ ਲਿਆ। ਆ ਦੇਖੋ ਤੁਸੀਂ ਦੂਰੋਂ ਇਹਦਾ ਦ੍ਰਿਸ਼ ਦੇਖਿਓ ਕਿ ਕਿੰਨੇ ਕੁ ਰੰਗ ਬਦਲਦਾ। ਤੇ ਇਹ ਲੋਕ ਕ੍ਰਿਸਮਸ ਤੇ ਬਹੁਤ ਜ਼ਿਆਦਾ ਕਮੂਨੇ ਜਿਹੜੇ ਆ ਨਾ, ਇਹ ਕਮੂਨੇ ਦਾ ਖਰਚਾ ਆ ਦੋਸਤੋ, ਪਿੰਡ ਦੀ ਮਤਲਬ ਜਿਹੜੀ ਪੰਚਾਇਤ ਹੁੰਦੀ ਆ ਉਹਨਾਂ ਦਾ ਖਰਚਾ ਆ ਇਹ। ਤੇ ਕਾਫੀ ਤਰ੍ਹਾਂ ਦੇ ਰੰਗ ਬਦਲਦਾ ਇਹ, ਆ ਦੇਖਿਓ। ਜਿੱਦਾਂ ਸਾਡੇ ਗੁਰੂ ਸਾਹਿਬਾਨਾਂ ਦੇ ਗੁਰਪੁਰਬ ਹੁੰਦੇ ਆ, ਸਾਡੇ ਦਿਨ ਤਿਉਹਾਰ ਹੁੰਦੇ ਆ, ਦੀਵਾਲੀ, ਦੁਸਹਿਰਾ, ਵਰਤ ਜਨਾਨੀਆਂ ਦਾ ਹੁੰਦਾ, ਤੀਆਂ ਹੁੰਦੀਆਂ, ਲੋਹੜੀ ਹੁੰਦੀ ਆ ਸਾਡੀ। ਇਹਨਾਂ ਦਾ ਰੱਬ ਦਾ ਦਿਨ, ਜਿੱਦਾਂ ਸਾਡੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ, ਇਹਨਾਂ ਦਾ ਕ੍ਰਿਸਮਸ, ਯਿਸੂ ਦਾ, ਈਸਾ ਮਸੀਹ ਦਾ ਇਹਨਾਂ ਦਾ ਜਨਮ ਦਿਹਾੜਾ ਹੁੰਦਾ। ਇਹਨਾਂ ਨੇ 24-25 ਦੀ ਰਾਤ ਨੂੰ ਬਹੁਤ ਜ਼ਿਆਦਾ ਇੰਜੋਏ ਕਰਨਾ ਹੁੰਦਾ। ਸੋ ਇਹ ਸਾਡਾ ਜਿਹੜਾ ਪਿਸਰੀਆ ਤੇ ਕਬਾਬ ਆ ਇਜਿਪਟ ਵਾਲਿਆਂ ਦਾ, ਬਹੁਤ ਜ਼ਿਆਦਾ ਚੱਲਦਾ। ਤੇ ਆਹ ਨਾਲ ਜਲਾਤਰੀਆ ਆ ਇਆਨੋ ਵਾਲਿਆਂ ਦੀ, ਇਹ ਵੀ ਬਹੁਤ ਸੋਹਣੀ, ਬਹੁਤ ਸੋਹਣਾ ਗੂਸਤੋ, ਬਹੁਤ ਸੋਹਣਾ ਟੇਸਟ, ਸਵਾਦ ਦਿੰਦੇ ਆ। ਸੋ ਇਸ ਵਾਰ ਇਹਨਾਂ ਨੇ, ਸਾਡੇ ਕਮੂਨੇ ਵਾਲਿਆਂ ਨੇ ਲੜੀਆਂ ਕੁਛ ਇਸ ਤਰ੍ਹਾਂ ਦੀਆਂ ਲਾਈਆਂ ਆ ਦੋਸਤੋ। ਇਹ ਸਾਡਾ ਸ਼ਹਿਰ ਆ, ਸਾਡੇ ਘਰ ਤੋਂ 5 ਮਿੰਟ ਪੈਦਲ ਲੱਗਦੇ ਆ ਆਉਣ ਨੂੰ। ਅਸੀਂ 5 ਮਿੰਟ ਦੇ ਵਿੱਚ ਵਿੱਚ ਵੀਆ ਰੋਮਾ ਪਹੁੰਚ ਜਾਂਦੇ। ਅਸੀਂ ਰਹਿੰਦੇ ਵੀਆ ਮਰੇਨੇ ਤੇ ਇਹ 5 ਮਿੰਟ ਦਾ ਰਸਤਾ ਸਾਰਾ ਦੋਸਤੋ। ਆਹ ਦੇਖੋ, ਜਦੋਂ ਮੈਂ ਖੜ੍ਹਾ ਆ ਨਾ, ਫਿਰ ਤੇ ਵੀਡੀਓ ਬਿਲਕੁਲ ਖੜ੍ਹੇ ਹੋ ਕੇ ਐਨ ਸਾਫ਼ ਸੁਥਰੀ ਆਉਂਦੀ ਆ, ਤੇ ਜਦੋਂ ਮੈਂ ਤੁਰਦਾ ਆ ਤਾਂ ਫਿਰ ਉਹ ਨਾਲ ਹੀ ਤੁਹਾਨੂੰ ਪਤਾ ਫੋਨ ਵੀ ਹਿੱਲਦਾ। ਸੋ ਇਹਦੇ ਵਿੱਚ ਵੀਏ ਕਾਫੀ ਆ, 7-8 ਵੀਏ ਆ। ਤੇ ਇਸ ਵਾਰ ਕੁਛ ਇਸ ਤਰ੍ਹਾਂ ਲਾ ਆ ਇਹਨਾਂ ਨੇ, ਸਾਰੇ ਸ਼ਹਿਰ ਦੇ ਵਿੱਚ ਹੀ ਲੜੀਆਂ ਲੱਗੀਆਂ ਆ ਦੋਸਤੋ। ਬਹੁਤ ਸੋਹਣਾ ਜਿਹਾ ਮਨਮੋਹਕ ਜਿਹਾ ਦ੍ਰਿਸ਼ ਆ। ਦੇਖੋ, ਮੈਂ ਵਿੱਚ ਦੀ ਹੋ ਗਿਆ, ਦੂਜੇ ਪਾਸੇ ਦੀ ਹੋ ਗਿਆ। ਠੰਡ ਬਹੁਤ ਜ਼ਿਆਦਾ ਦੋਸਤੋ, ਮੇਰਾ ਖਿਆਲ -1 ਦੇ ਕਰੀਬ ਹੋ ਗਿਆ ਹੋਣਾ। ਅਸੀਂ ਲੋਕ ਦੋਸਤੋ, ਕੁਛ ਇਹੋ ਜਿਹਾ ਦ੍ਰਿਸ਼ ਆ। Prego, prego। ਉਹ ਸਾਡਾ ਸਨੀ ਖੜ੍ਹਾ ਤੇ ਉਹ ਦੇਖੋ ਦੂਰੋਂ ਟਰੀ ਕਿਹੋ ਜਿਹਾ ਲੱਗਦਾ। ਕੁਛ ਇਸ ਤਰ੍ਹਾਂ ਇਸ ਵਾਰ ਫਾਸਾਨੋ ਸ਼ਹਿਰ ਦੀ ਡੈਕੋਰੇਸ਼ਨ ਕੀਤੀ ਆ। ਸਾਰੇ ਵੀਏ ਵਿੱਚ ਵੀਆ ਰੋਮਾ, ਇਹ ਮੇਰਾ ਖਿਆਲ 1.5 ਕਿਲੋਮੀਟਰ ਦੇ ਕਰੀਬ ਆ, ਤੇ ਬਰਾਹ ਵਾਲੀ ਲਾਈਨ ਤੇ 2-2.5 ਕਿਲੋ, 2 ਕਿਲੋਮੀਟਰ ਤੇ ਹੋਣਾ ਆ। ਇਸੇ ਤਰ੍ਹਾਂ ਦੋਸਤੋ ਲੜੀਆਂ ਲੱਗੀਆਂ ਹੋਈਆਂ ਆ। ਤੇ ਆ ਜਾਓ, ਥੋੜ੍ਹਾ ਜਿਹਾ ਹੋਰ ਅੱਗੇ ਚੱਲਦੇ ਆ। ਤੇ ਸਨੀ ਸਾਡਾ ਉਹ ਖੜ੍ਹਾ, ਉਹ ਦੇਖੋ ਠੰਡ ਬਹੁਤ ਆ, ਉਹਨੂੰ ਟੋਪੀ ਦਵਾਤੀ ਆ ਸਿਰ ਤੇ। ਟਾਟਾ, scusi।
Un film.
Sì। ਤੇ ਦੇਖੋ ਖੜ੍ਹਾ ਹੋ ਕੇ ਨਾ ਇੱਦਾਂ ਬਿਲਕੁਲ ਫੋਨ ਜਦੋਂ ਖੜ੍ਹਾ ਹੋ ਕੇ ਮੈਂ ਬਣਾਉਣਾ, ਤੇ ਦੋਸਤੋ ਬਹੁਤ ਸਾਰੇ ਸੱਜਣ ਮਿੱਤਰ ਕਹਿੰਦੇ ਤੁਹਾਡੀ ਵੀਡੀਓ ਹਿੱਲਦੀ ਬਹੁਤ ਆ। ਸੋ ਜਦੋਂ ਚੱਲਣਾ ਆ, ਸਟੈਪ ਪੱਟਣੇ ਆ, ਤਾਂ ਵੀਡੀਓ ਤਾਂ ਹਿੱਲਣੀ ਆ। ਹੁਣ ਸਟੈਂਡ ਸਟੂੰਡ ਹਲੇ ਹੈ ਨਹੀਂ, ਲੈਂਦੇ ਆ, ਹੌਲੀ ਹੌਲੀ ਕਰਦੇ ਆ। ਤੇ ਕੁਛ ਇਹੋ ਜਿਹਾ ਦ੍ਰਿਸ਼ ਸੀ ਤੁਹਾਡੇ ਨਾਲ ਸਾਂਝਾ ਕਰਨਾ ਸੀ, ਮੈਂ ਕਿਹਾ ਚਲੋ ਦਿਖਾ ਦਈਏ ਤੁਹਾਨੂੰ। ਤੇ ਇਹ ਐਂਡ ਤੱਕ ਇੱਦਾਂ ਹੀ ਆ, 2-2.5 ਕਿਲੋਮੀਟਰ ਇੱਧਰ ਨੂੰ, 2 ਕਿਲੋਮੀਟਰ ਬਰਾਹ ਵਾਲੇ ਰੋਡ ਤੇ, ਤੇ ਇਹ ਵੀਆ ਰੋਮਾ 1.5 ਕਿਲੋਮੀਟਰ ਦੇ ਕਰੀਬ ਹੋਣਾ ਦੋਸਤੋ। ਇਹ ਕੁਛ ਇੱਦਾਂ ਹੀ ਆ। ਉਹ ਦੇਖੋ ਟਰੀ ਉਹ ਰਹਿ ਗਿਆ, ਮੈਂ ਕਾਫੀ ਦੂਰ ਆ ਗਿਆ। ਉਹ ਦੇਖੋ ਟਰੀ ਰੰਗ ਜਿਹੜਾ ਉਹ ਜਿਹੜਾ ਬਣਾਇਆ ਉਹਨਾਂ ਨੇ, ਉਹ ਟਰੀ ਰੰਗ ਬਦਲਦਾ ਤੇ ਕਾਫੀ ਸੋਹਣਾ ਮਨਮੋਹਕ ਜਿਹਾ ਦ੍ਰਿਸ਼ ਆ। ਕਾਫੀ ਰੰਗ ਬਦਲਦਾ ਉਹ, ਮਤਲਬ ਉਹਨਾਂ ਨੇ ਸਿਸਟਮ ਹੀ ਕੋਈ ਇਹੋ ਜਿਹਾ ਲਾਇਆ। ਤੇ ਅਸੀਂ ਦੋਸਤੋ ਪੀਜ਼ਾ ਖਾਏ ਆ ਤੇ ਹੁਣ ਘਰ ਤਾਂ ਲੰਗਰ ਪਾਣੀ ਛਕਣਾ ਨਹੀਂ, ਤੇ ਹੱਲੇ ਸਨੀ ਦੀ ਅੱਖ ਫਲਾਫਲ ਤੇ ਆ। ਹੁਣ ਦੇਖਦੇ ਆ ਉਹਦੀ ਕਿੱਦਾਂ, ਉਹਦਾ ਵਿਚਾਰ ਕੀ ਕਹਿੰਦਾ। ਜੇ ਤਾਂ ਫਲਾਫਲ ਉਹਨੂੰ ਖਾਣਾ ਤਾਂ ਫਲਾਫਲ ਵੀ ਖਿਲਾਉਂਦੇ ਆ, ਕਿਉਂਕਿ ਕਈ ਵਾਰੀ ਪੀਜ਼ੇ ਨਾਲ ਸਬਰ ਨਹੀਂ ਆਉਂਦਾ। ਤੇ ਇਹੋ ਜਿਹਾ ਕੁਛ ਮਨਮੋਹਕ ਜਿਹਾ ਦ੍ਰਿਸ਼ ਆ। ਮੇਰਾ ਮੂਡ ਤਾਂ ਕੌਫੀ ਪੀਣ ਦਾ ਆ, ਕਪੂਚੀਨੋ, ਪਰ ਉਹ ਫਲਾਫਲ ਤੇ ਸੂਈ ਅਟਕਾਈ ਬੈਠਾ। ਹੁਣ ਦੇਖਦੇ ਆ ਕਿੱਦਾਂ। ਪੀਜ਼ਾ ਤਾਂ ਖਾ ਕੇ ਨਿਕਲੇ ਆ ਹੁਣੇ ਹੀ, ਹਲੇ 5-7 ਮਿੰਟ ਹੋਏ ਆ, ਤੇ ਮੈਂ ਸੋਚਿਆ ਕਿਉਂ ਨਾ ਆਪਾਂ ਵੀਡੀਓ ਸ਼ੂਟ ਕਰ ਲਈਏ ਤੇ ਤੁਹਾਨੂੰ ਫਾਸਾਨੋ ਦੇ ਨਜ਼ਾਰੇ ਦਿਖਾ ਦਈਏ। ਬਸ ਇਹ 12-1 ਵਜੇ ਤੱਕ ਇੱਦਾਂ ਹੀ ਗੱਡੀਆਂ ਚੱਲਦੀਆਂ ਦੋਸਤੋ। 12-1 ਵਜੇ ਜਾ ਕੇ ਇਹਨਾਂ ਨੂੰ ਸ਼ਾਂਤੀ ਆਉਂਦੀ ਆ, ਫਿਰ ਸੌਂਦੇ ਆ ਇਹ। ਤੇ ਆ ਜਾਓ ਫਿਰ, ਮਿਲਦੇ ਆ ਤੁਹਾਨੂੰ ਨਾਲ ਹੀ ਇੱਦਾਂ ਹੀ ਜਿੰਨਾ ਕੁ ਬਣਾਉਂਦੇ ਆ ਉਨਾ ਕੁ ਤੁਹਾਡੇ ਨਾਲ ਸਾਂਝਾ ਕਰ ਲਵਾਂਗੇ। ਇਹ ਸਾਰੇ ਸ਼ੋਰੂਮ ਆ ਇੱਥੇ ਦੇ, ਇਹ ਹੁਣ ਇਸ ਟਾਈਮ ਬੰਦ ਆ। ਤੇ ਹਾਂਜੀ, ਹੈਂ ਓਪਲ ਗੱਡੀ ਆ ਗਈ, ਚੱਲ ਕੋਈ ਨਹੀਂ। ਇਹ ਆਯੁਰਵੈਦਿਕ ਦਾ ਸਮਾਨ ਆ ਜੀ, ਜਿਹੜਾ ਐਰਬੇ ਤੋਂ ਜੜੀਆਂ ਬੂਟੀਆਂ ਤੋਂ ਬਣਦਾ। ਇਹ ਵੀ ਇੱਥੇ ਦੁਕਾਨ ਹੈਗੀ ਆ। ਤੇ ਚਲੋ ਦੋਸਤੋ ਫਿਰ ਆ ਸਨੀ ਸਾਡਾ ਫਿਰਦਾ ਤੇ ਆਪਾਂ ਹੁਣ ਘਰ ਨੂੰ ਚੱਲਦੇ ਆ। ਠੰਡ ਬਹੁਤ ਆ ਤੇ ਹੀਟਰ 'ਚ ਹੀ ਵਧੀਆ ਰਹਿਣਾ ਕੰਮ। ਇਹ 2-2.5 ਕਿਲੋਮੀਟਰ ਇੱਦਾਂ ਹੀ ਬਸ ਨਾ ਬਹੁਤ ਸੋਹਣੀ ਸਜਾਵਟ ਕੀਤੀ ਹੋਈ, ਇਹ ਦਿਖਾਲਣੀ ਸੀ ਤੁਹਾਨੂੰ। ਤੇ ਹਰ ਮੋੜ ਤੇ ਇੱਦਾਂ ਇਹਨਾਂ ਨੇ ਪੱਤੇ ਬਣਾਏ ਹੋਏ ਆ। ਤੇ ਇਹਨਾਂ ਲੋਕਾਂ ਨੂੰ ਠੰਡ ਨਹੀਂ ਲੱਗਦੀ, ਸਾਨੂੰ ਬਹੁਤ ਲੱਗਦੀ ਦੋਸਤੋ। ਆ ਜਾਓ ਫਿਰ ਚਲੀਏ ਘਰ ਨੂੰ। ਬਾਹਰ ਵੀ ਇਹਨਾਂ ਨੇ ਜਿਹੜੇ ਬਾਹਰ ਵੀ ਆ ਨਾ ਕੈਫੇਤਰੀਏ ਆ, ਉਹ ਵੀ ਸਜਾਏ ਹੋਏ ਆ। ਬਹੁਤ ਸੋਹਣਾ ਵਿਊ ਆ। ਇਹਨਾਂ ਲੋਕਾਂ ਦਾ ਅਸਲ ਵਿੱਚ ਟਾਈਮ ਹੀ ਆ। ਦੇਖੋ ਆ ਬਾਹਰ ਪਾਣੀ ਤੀਰੀਆ ਭਰਿਆ ਪਿਆ ਅੰਦਰੋਂ।
ਇਹਨਾਂ ਦਾ ਟਾਈਮ ਹੀ ਸ਼ਾਮ ਦਾ ਹੁੰਦਾ ਦੋਸਤੋ। ਲਓ ਦੋਸਤੋ, ਬਸ ਇੰਨਾ ਕੁ ਵਿਊ ਤੁਹਾਨੂੰ ਦਿਖਾ ਲੈਣਾ ਸੀਗਾ। ਤੇ ਸਨੀ ਦੇ ਟੋਪੀ ਦਵਾਤੀ ਆ, ਫੇਰ ਐਵੇਂ ਸਿਹਤ ਖਰਾਬ ਹੁੰਦੀ ਆ। ਤੇ ਅਸੀਂ ਵੀਆ ਰੋਮਾ ਤੋਂ ਬਸ ਇੱਥੋਂ ਹੀ ਸਟਾਰਟ ਕੀਤਾ ਸੀ ਤੇ ਇੱਥੇ ਹੀ ਐਂਡ ਲੱਗੇ ਆ ਕਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀਡੀਓ ਨੂੰ ਦੇਖਿਓ, ਲਾਈਕ ਕਰਿਓ ਤੇ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ। ਲਾਈਕ ਕਰ ਦੋਗੇ ਤੁਹਾਡਾ ਧੰਨਵਾਦ ਆ, ਨਹੀਂ ਕਰੋਗੇ ਤਾਂ ਭਾਈ ਤਾਂ ਵੀ ਧੰਨਵਾਦ ਹੀ ਆ, ਅਸੀਂ ਕੁਝ ਨਹੀਂ ਕਰ ਸਕਦੇ। ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।